ਅੱਜ ਦਰਿਆ ਰਾਵੀ ਕੰਢੇ ਪਿੰਡ ਘੋਨੇਵਾਲ ਮਾਛੀਵਾਲ ਦੇ ਕੋਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਹੋਰ ਸੀਨੀਅਰ ਲੀਡਰਸ਼ਿਪ ਆਈ ਆ। ਇੱਥੇ ਉਹ ਲੋਕਾਂ ਨਾਲ ਗੱਲਬਾਤ ਕਰਨ ਲਈ ਪਹੁੰਚੇ ਆ। ਆਓ ਦੇਖਦੇ ਆ ਉੱਥੇ ਲੋਕਾਂ ਦਾ ਕੀ ਕਹਿਣਾ ਔਰ ਪਹੁੰਚੀ ਹੋਈ ਲੀਡਰਸ਼ਿਪ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਦਾ ਇੱਥੇ ਪਹੁੰਚਣ ਤੇ ਕੀ। ਬਾਦਲ ਸਾਹਿਬ, ਹਲਕੇ ਦੇ ਵਿੱਚ ਤੁਸੀਂ ਆਏ ਹੋ, ਕਿੰਨੇ ਕੁ ਨੁਕਸਾਨ ਦਾ ਅੰਦਾਜ਼ਾ ਜਿਹੜਾ ਤੁਹਾਨੂੰ?
ਬਹੁਤ ਜ਼ਿਆ ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੁਸੀਂ ਸਾਰੇ ਦੇਖਦੇ ਹੋ, ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਘਰ ਟੁੱਟ ਗਏ, ਆ ਲੋਕੀ ਗਰੀਬ ਸਾਰੀ ਜਨਤਾ ਬੈਠੀ ਹੈ, ਬਹੁਤ ਜ਼ਿਆਦਾ ਨੁਕਸਾਨ।
ਸ਼੍ਰੋਮਣੀ ਅਕਾਲੀ ਦਲ ਸਪੈਸ਼ਲ ਅਪਰੋਚ ਕਰੇਗਾ ਅ, ਕੇਂਦਰ ਸਰਕਾਰ ਕੋਲ ਬੀਬੀ ਹਰਸਿਮਰਤ ਕੌਰ ਤੋਂ?
ਅਸੀਂ ਲਗਾ ਲਗਾਤਾਰ ਅਸੀਂ ਉੱਥੇ ਵੀ ਰੌਲਾ ਪਾਵਾਂਗੇ, ਹਰ ਜਗ੍ਹਾ ਤੇ ਲਾਵਾਂਗੇ।
ਬਾਦਲ ਸਾਹਿਬ, ਜੋ ਇਹਨਾਂ ਨੇ ਕੱਲ ਅਸੈਂਬਲੀ 'ਚ ਕੀਤਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਲੋਕੀ ਇੱਥੇ ਮਰੀ ਜਾਂਦੇ ਐ, ਉੱਥੇ ਟਿਚਰਾਂ ਕਰਨ ਤੇ ਲੱਗੇ ਐ, ਉੱਥੇ ਮਖੌਲ ਕਰਨ ਤੇ ਲੱਗੇ ਐ। ਤੇ ਸੈਸ਼ਨ ਕਿਸ ਵਾਸਤੇ ਬੁਲਾਇਆ? ਉਹਨਾਂ ਨੂੰ ਬੁਲਾਉਣਾ ਬੁਲਾਇਆ ਸੀ ਕੋਈ ਦੇਣ, ਕੋਈ ਸਪੈਸ਼ਲ ਕੋਈ ਪੈਕੇਜ ਦਿੰਦੇ ਜਾਂ ਕੁਝ ਦਿੰਦੇ? ਬਿਲਕੁਲ ਨਹੀਂ। ਆ ਤਾਂ ਆਪਣੀ ਕਮਜ਼ੋਰੀ ਲੁਕਾਉਣ ਵਾਸਤੇ ਡਰਾਮਾ ਕਰਦੇ ਰਹਿੰਦੇ ਆ। ਜਿਹੜੇ
ਬਾਦਲ ਸਾਹਿਬ ਕਹਿੰਦੇ ਵੀਹ ਹਜ਼ਾਰ ਕਰੋੜ ਰੁਪਏ ਦਾ ਕੱਲ੍ਹ ਦਾ ਜਿਹੜੀ ਚਿੱਠੀ ਲਿਖ ਦਿੱਤੀ ਗਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਪੰਜਾਬ ਸਰਕਾਰ ਕੋਲ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਇਆ ਨਾ, ਉਹ ਵੰਡ ਲੈਣ। ਉਹ ਸਾਰਾ ਹੀ ਇਹਨਾਂ ਨੇ ਰਫਾ ਦਫਾ ਕਰਤਾ ਹੈ। ਜਿਸ ਦਿਨ ਇਨਕੁਆਇਰੀ ਹੋ ਗਈ, ਸਾਰੇ ਅੰਦਰ ਜਾਣਗੇ। ਆ ਜਿਹੜੇ ਇਸ਼ਤਿਹਾਰ ਤੇ ਦੁਨੀਆ 'ਚ ਪ੍ਰੋਪਗੈਂਡਾ ਕਰਦੇ ਆ, ਉਹ ਬਾਰਾਂ ਹਜ਼ਾਰ ਕਰੋੜ ਉਹਦੇ 'ਚ ਲਾ ਗਏ ਤੇ ਬਾਕੀ ਕੱਢ ਕੇ ਇਹਨਾਂ ਨੇ ਦਿੱਲੀ ਪਹੁੰਚਾਤਾ ਕੇਜਰੀਵਾਲ ਕੋਲੇ। ਪਤਾ ਲੱਗੂ ਜਦੋਂ ਇਨਕੁਆਇਰੀ ਹੋਈ। ਦੇਖੋ, ਮੈਂ ਆ ਪਿੰਡ ਹੈਗਾ ਘੋਨੇਵਾਲ, ਘੋਨੇਵਾਲਾ ਜੀ, ਘੋਨੇਵਾਲ, ਹਾਂਜੀ, ਘੋਨੇਵਾਲ ਪਿੰਡ 'ਚ ਆ ਮੈਂ, ਆਹ ਹੈਗਾ ਅਜ- ਅਜਨਾਲੇ ਹਲਕੇ 'ਚ।
ਧੰਨਵਾਦ।
ਤੁਸੀਂ ਦੇਖੋ, ਇਹ ਬੰਨ ਦੀ ਹਾਈਟ ਤਕਰੀਬਨ ਮੈਨੂੰ ਲੱਗਦਾ ਦਸ ਪੰਦਰਾਂ ਫੁੱਟ ਦੀ ਹੋਣੀ ਹੈ ਤੇ ਪਾਣੀ ਪੰਦਰਾਂ ਫੁੱਟ ਤੋਂ ਉੱਚਾ ਸੀ ਇੱਥੇ। ਤੇ ਆ ਤਾਂ ਹਿੰਮਤ ਪਿੰਡ ਵਾਲਿਆਂ ਦੀ ਜਿਨ੍ਹਾਂ ਨੇ ਆਪਣੇ ਲੋਕ ਬੱਚਿਆਂ ਦੀ ਜਾਨਾਂ ਬਚਾ ਲਈਆਂ, ਪਸ਼ੂਆਂ ਦੀ ਜਾਨਾਂ ਬਚਾ ਲਈਆਂ। ਤੇ ਮੈਂ ਐਮਐਲਏ ਸਾਹਿਬ ਦਾ ਵੀ, ਜਿਹੜਾ ਸਾਡੇ ਹੈਗੇ ਆਪਣਾ ਅ, ਸਮਰਾ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ। ਬੜੀ ਇਹਨਾਂ ਨੇ ਮਿਹਨਤ ਕੀਤੀ, ਇਹਨੇ ਆਪਣੇ ਕੋਲੋਂ ਡੀਜ਼ਲ ਵੀ ਦਿੱਤਾ, ਸਾਰਾ ਪ੍ਰਬੰਧ ਕੀਤਾ ਤੇ ਤੇ ਪਿੰਡ ਵਾਲਿਆਂ ਨੇ ਬੜੀ ਹਿੰਮਤ ਕਰਕੇ ਆ ਬੰਨ ਬੁੰਨ ਬੰਨ ਲਏ ਆ, ਨਹੀਂ ਤਾਂ ਆਹ ਸਾਰਾ ਇਲਾਕਾ ਹੀ ਤਬਾਹ ਹੋ ਜਾਣਾ ਸੀ।
ਸਭ ਤੋਂ ਪਹਿਲਾਂ ਆਪਾਂ ਪਹੁੰਚੇ ਜੀ ਇਸ ਪਿੰਡ।
ਇੱਥੇ ਮਹਾਂਪੁਰਸ਼ਾਂ ਦਾ ਬੜਾ ਰਿਹਾ ਜੀ, ਸ- ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ, ਬਾਬਾ
ਹਾਂ, ਮੈਂ ਵੀ ਸਰਪੰਚ ਸਾਹਿਬ ਨੂੰ, ਮੈਨੂੰ ਯਾਦ ਹੈ ਤੁਹਾਡੇ ਨਾਲ
ਗੱਲ
ਗੁਰੂ ਕੀ ਬਾਗ ਵਾਲੇ ਹਨ।
ਰਾਤ ਨੂੰ ਗੱਲ ਗੱਲ ਕੀਤੀ ਸੀ।
ਬਹੁਤ ਮਿਹਨਤੀ ਹੈ ਜੀ ਸਾਡੇ ਸਮਰਾ ਸਾਹਿਬ।
ਹਾਂ ਹਾਂਜੀ।
ਪਰ ਇੱਕੋ ਹੀ ਨਾਰਾਜ਼ਗੀ ਹੈ ਬਾਦਲ ਸਾਹਿਬ, ਪਿੰਡ ਵਾਲੇ ਪਿੰਡ ਇਲਾਕਾ ਨਿਵਾਸੀ ਚ ਵੀ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ, ਸਰਕਾਰ ਨੇ ਕੋਈ ਸਾਥ
ਸਮਾਜ ਸੇਵਕਾਂ ਦਾ, ਬਾਬਿਆਂ ਦਾ, ਮਹਾਂਪੁਰਸ਼ਾਂ ਦਾ ਬਹੁਤ ਸਹਿਯੋਗ ਗਿਆ ਰਿਹਾ।
ਦੇਖੋ ਸ- ਯਾਰ, ਸਰਕਾਰ ਦਾ ਹੁਣ ਨਾਂ ਲੈਣਾ ਛੱਡ ਦਿਓ।
ਨਹੀਂ।
ਹੁਣ ਤਾਂ ਜਿਹੜਾ ਆਪਾਂ ਹੁਣ ਭਾਣਾ ਹੀ ਮੰਨ ਲਓ ਸਰਕਾਰ ਦਾ, ਹੁਣ ਤਾਂ ਦਿਨ ਕੱਟ ਲਓ ਔ- ਔਖੇ ਸੌਖੇ ਸਾਲ ਸਵਾ ਸਾਲ।
ਦਿਨ ਹੀ ਕੱਟਣ ਵਾਲੀ ਗੱਲ
ਇਹ ਨਾ ਇਹਨਾਂ ਨੇ ਕਰਨਾ ਹੈ ਨਾ ਹੋਣਾ।
ਨਾ ਹੋਣਾ।